ਪਿਛਲੇ ਹਫਤੇ ਦੋ ਵੱਡੇ ਕਤਲਕਾਂਡਾਂ ਦੇ ਵਿੱਚ ਅਦਾਲਤ ਵੱਲੋਂ ਫੈਸਲੇ ਆਏ ਆ। ਉਹਨਾਂ ਦੇ ਵਿੱਚੋਂ ਇੱਕ ਕਤਲਕਾਂਡ ਸੀ ਆਰਜੀ ਕਾਰ ਹਸਪੀਟਲ ਦਾ, ਜਿਹਦੇ ਵਿੱਚ ਇੱਕ ਟ੍ਰੇਨੀ ਡਾਕਟਰ ਨੂੰ ਬਹੁਤ ਬਰੂਟਲੀ ਟੌਰਚਰ ਕਰਨ ਤੋਂ ਬਾਅਦ ਰੇਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ। ਪੂਰੇ ਦੇਸ਼ ਦੇ ਵਿੱਚ ਇਹਦੇ ਅਗੇਂਸਟ ਬਹੁਤ ਗੁੱਸਾ ਸੀ, ਪਰ ਅਦਾਲਤ ਨੇ ਇੱਥੇ ਦੋਸ਼ੀ ਨੂੰ ਸਜ਼ਾਏ ਮੌਤ ਦੀ ਜਗ੍ਹਾ ਦੇ ਉੱਪਰ ਉਮਰ ਕੈਦ ਦਿੱਤੀ। ਪਰ ਦੂਸਰਾ ਫੈਸਲਾ, ਜਿੱਥੇ ਅਦਾਲਤ ਨੇ ਦੋਸ਼ੀ ਨੂੰ ਸਜ਼ਾਏ ਮੌਤ ਦਿੱਤੀ, ਉਹ ਮਾਮਲਾ ਹੈ ਸਾਲ 2022 ਦਾ, ਜਿੱਥੇ ਕੇਰਲ ਦੇ ਵਿੱਚ ਇੱਕ ਲੜਕੀ ਨੇ ਇੱਕ ਨੌਜਵਾਨ ਨੂੰ ਸਲੋ ਪੋਇਜ਼ਨ ਦੇ ਨਾਲ ਕਤਲ ਕੀਤਾ। ਇਸ ਤੋਂ ਬਾਅਦ ਪੂਰੇ ਇੰਡੀਆ ਦੇ ਵਿੱਚ ਇੱਕ ਬਹਿਸ ਚੱਲ ਪਈ ਲੋਕਾਂ ਦੇ ਅੰਦਰ, ਕਾਨੂੰਨ ਦੇ ਜਾਣਕਾਰਾਂ ਦੇ ਅੰਦਰ। ਉਹ ਇਹ ਹੈ ਕਿ ਇੱਕ ਇੰਨੇ ਬਰੂਟਲ ਕੇਸ ਦੇ ਵਿੱਚ ਦੋਸ਼ੀ ਨੂੰ ਸਜ਼ਾਏ ਮੌਤ ਕਿਉਂ ਨਹੀਂ ਦਿੱਤੀ ਗਈ? ਜਿੱਥੇ ਕੁਝ ਲੋਕ ਇਹ ਕਹਿ ਰਹੇ ਆ ਕਿ ਅਦਾਲਤ ਵਿੱਚ ਬੈਠੇ ਜੱਜ ਲਿੰਗ ਭੇਦ ਦੇ ਸ਼ਿਕਾਰ ਨੇ, ਉਹਨਾਂ ਨੇ ਇੱਕ ਇੰਨੇ ਗੰਦੇ crime ਦੇ ਦੋਸ਼ੀ, ਪਰ ਜਿਹੜਾ ਕਿ ਮਰਦ ਸੀ, ਉਹਨੂੰ ਉਮਰ ਕੈਦ ਦੀ ਸਜ਼ਾ ਦਿੱਤੀ। ਦੂਸਰੇ ਪਾਸੇ ਜਿੱਥੇ ਦੋਸ਼ੀ ਇੱਕ ਨੌਜਵਾਨ ਲੜਕੀ ਸੀ, ਉਹਨੂੰ ਸਜ਼ਾਏ ਮੌਤ ਦਿੱਤੀ। ਪਰ ਉੱਥੇ ਹੀ ਕੁਝ ਅਹਿਮ ਡਿਟੇਲਸ ਨੇ ਜਿਹੜੀਆਂ ਇਹਨਾਂ ਦੋਨੇ ਕੇਸਾਂ ਨੂੰ ਇੱਕ ਦੂਸਰੇ ਤੋਂ ਜੁਦਾ ਕਰਦੀਆਂ ਨੇ। ਜੇ ਤੁਸੀਂ ਆਰਜੀ ਕਾਰ ਹਸਪੀਟਲ ਨਾਲ ਰਿਲੇਟਡ ਘਟਨਾ ਦਾ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜੂਗਾ। ਪਰ ਅੱਜ ਦੀ ਆਪਣੀ ਗੱਲ ਹੈਗੀ ਆ 2022 ਦੇ ਵਿੱਚ ਹੋਏ ਕੇਰਲ ਦੇ ਵਿੱਚ ਸ਼ੈਰੋਨ ਨਾਮ ਦੇ ਲੜਕੇ ਦੇ ਕਤਲ ਦੀ। ਗ੍ਰੀਸ਼ਮਾ ਨਾਮ ਦੀ ਇੱਕ ਲੜਕੀ ਆ, ਕੰਨਿਆ ਕੁਮਾਰੀ ਦੀ ਰਹਿਣ ਵਾਲੀ, ਬਹੁਤ ਹੀ ਜ਼ਿਆਦਾ ਇੰਟੈਲੀਜੈਂਟ, ਡਬਲ MA ਕੀਤੀ ਹੋਈ ਤੇ ਆਪਣੀ ਤਾਮਿਲਨਾਡੂ ਦੀ MS university ਦੇ ਵਿੱਚੋਂ ਚੌਥਾ ਰੈਂਕ ਹਾਸਲ ਕਰਨ ਵਾਲੀ ਲੜਕੀ। ਇੰਗਲਿਸ਼ ਲਿਟਰੇਚਰ ਦੇ ਵਿੱਚ BA ਕਰਨ ਤੋਂ ਬਾਅਦ ਜਦੋਂ ਗ੍ਰੀਸ਼ਮਾ ਦੀ ਉਮਰ 23 ਸਾਲ ਦੀ ਹੁੰਦੀ ਆ ਤਾਂ ਉਹਦੇ ਮਾਪੇ ਨੂੰ ਹੁਣ ਉਹਦੇ ਵਿਆਹ ਦੀ ਚਿੰਤਾ ਹੋਣ ਲੱਗੀ। ਇੱਕ ਪੰਡਤ ਜੀ ਨੂੰ ਬੁਲਾਇਆ ਜਾਂਦਾ ਤਾਂ ਕਿ ਉਹ ਕੋਈ ਸਹੀ ਸੰਜੋਗ ਤੇ ਸਹੀ ਸਮਾਂ ਦੇਖ ਕੇ ਕੋਈ ਯੋਗ ਵਰ ਇਹਦੇ ਲਈ ਦੇਖ ਸਕਣ। ਪਰ ਉਹਨਾਂ ਦੀਆਂ ਖੁਸ਼ੀਆਂ ਉਸ ਟਾਈਮ ਇੱਕ ਬੁਰੇ ਸੁਪਨੇ ਦੇ ਵਿੱਚ ਬਦਲ ਜਾਂਦੀਆਂ ਨੇ, ਜਦੋਂ ਇਹ ਪੰਡਤ ਜੀ ਇੱਕ ਬਹੁਤ ਜ਼ਿਆਦਾ ਅਹਿਮ ਖੁਲਾਸਾ ਕਰਦੇ ਆ। ਉਹਨਾਂ ਦੇ ਅਕੋਰਡਿੰਗ ਗ੍ਰੀਸ਼ਮਾ ਦੇ ਸਿਤਾਰੇ ਬਹੁਤ ਹੀ ਜ਼ਿਆਦਾ ਬੁਰੇ ਨੇ, ਉਹਦੀ ਕੁੰਡਲੀ ਬਹੁਤ ਹੀ ਜ਼ਿਆਦਾ ਬੁਰੀ ਆ। ਅੱਗੇ ਉਹ ਇਹ ਕਹਿੰਦੇ ਨੇ ਕਿ ਗ੍ਰੀਸ਼ਮਾ ਦੇ ਪਹਿਲੇ ਵਿਆਹ ਦਾ ਉਹਦਾ ਪਤੀ ਦੀ ਮੌਤ ਹੋਣੀ ਨਿਸ਼ਚਿਤ ਆ, ਉਸ ਤੋਂ ਬਾਅਦ ਉਹਦਾ ਦੂਸਰਾ ਵਿਆਹ ਹੋਊਗਾ ਤੇ ਉਹ ਬਹੁਤ ਹੀ ਸਫਲ ਰਹੂਗਾ। ਉਹਦੇ ਸਿਤਾਰੇ ਇੰਨੇ ਕੁ ਬੁਰੀ ਦਿਸ਼ਾ ਦੇ ਵਿੱਚ ਨੇ ਕਿ ਕੋਈ ਉਹਨਾਂ ਨੂੰ ਬਦਲ ਨਹੀਂ ਸਕਦਾ। ਇਸ ਪਰਿਵਾਰ ਦਾ ਇਹਨਾਂ ਚੀਜ਼ਾਂ ਦੇ ਉੱਪਰ ਬਹੁਤ ਜ਼ਿਆਦਾ ਵਿਸ਼ਵਾਸ ਸੀ, ਤਾਂ ਇਸ ਕਰਕੇ ਆਪਣੀ ਲੜਕੀ ਦੇ ਵਿਆਹ ਦੇ ਸਾਰੇ ਸੁਪਨੇ ਉਹਨਾਂ ਦੇ ਟੁੱਟ ਜਾਂਦੇ ਆ। ਇੱਕ ਕਾਰਨ ਹੋਰ ਹੈ, ਕਿਉਂਕਿ ਕੁਝ ਟਾਈਮ ਪਹਿਲਾਂ ਹੀ ਇੰਡੀਅਨ ਆਰਮੀ ਦੇ ਇੱਕ ਬਹੁਤ ਵੱਡੇ ਆਫੀਸਰ ਇੱਕ ਨੌਜਵਾਨ ਪੜ੍ਹੇ ਲਿਖੇ ਹੈਂਡਸਮ ਲੜਕੇ ਦਾ ਰਿਸ਼ਤਾ ਗ੍ਰੀਸ਼ਮਾ ਦੇ ਲਈ ਆਇਆ ਸੀ। ਪਰ ਗ੍ਰੀਸ਼ਮਾ ਇਸ ਚੀਜ਼ ਦਾ ਇੱਕ ਹੋਰ ਹੱਲ ਕੱਢ ਲੈਂਦੀ ਆ, ਜਿਹੜਾ ਕਿ ਉਹਨੂੰ ਲੈ ਕੇ ਜਾਊਗਾ crime ਦੀ ਦੁਨੀਆ ਦੀਆਂ ਬਹੁਤ ਹਨੇਰੀਆਂ ਜਗ੍ਹਾਵਾਂ ਵੱਲ। ਗ੍ਰੀਸ਼ਮਾ ਨੂੰ ਇੰਨਾ ਪਤਾ ਲੱਗ ਚੁੱਕਿਆ ਕਿ ਉਹਦੇ ਪਹਿਲੇ ਵਿਆਹ ਦਾ ਉਹਦਾ ਪਤੀ, ਉਹਦੀ ਮੌਤ ਹੋਣੀ ਨਿਸ਼ਚਿਤ ਆ। ਤਾਂ ਹੁਣ ਉਹਦਾ ਪਲਾਨ ਇਹ ਹੈ ਕਿ ਇਸ ਇੰਡੀਅਨ ਆਰਮੀ ਦੇ ਆਫੀਸਰ ਨੂੰ ਆਪਣਾ ਪਹਿਲਾ ਪਤੀ ਬਣਾਇਆ ਹੀ ਕਿਉਂ ਜਾਵੇ, ਹੁਣ ਇਹ ਉਹਦਾ ਦੂਸਰਾ ਪਤੀ ਬਣੂਗਾ। ਤਾਂ ਇਹਦਾ ਮਤਲਬ ਹੈ ਕਿ ਹੁਣ ਇਸ ਤੋਂ ਪਹਿਲਾਂ ਇੱਕ ਵਿਆਹ ਹੋਰ ਹੋਊਗਾ ਤੇ ਉਸ ਪਤੀ ਦੀ ਬਲੀ ਦਿੱਤੀ ਜਾਊਗੀ। ਹੁਣ ਗ੍ਰੀਸ਼ਮਾ ਨੂੰ ਇੱਕ ਇਹੋ ਜਿਹਾ ਇਨਸਾਨ ਚਾਹੀਦਾ ਸੀ, ਇੱਕ ਇਹੋ ਜਿਹਾ ਨੌਜਵਾਨ ਜਿਹੜਾ ਬਲੀ ਦੀ ਵੇਦੀ ਦੇ ਉੱਪਰ ਚੜ੍ਹ ਸਕੇ। ਗ੍ਰੀਸ਼ਮਾ ਕਿਉਂਕਿ ਆਪਣੀ ਯੂਨੀਵਰਸਿਟੀ 'ਚ ਬਹੁਤ ਹੀ ਜ਼ਿਆਦਾ ਪਪੂਲਰ ਸੀ ਆਪਣੀ ਪੜ੍ਹਾਈ ਲਿਖਾਈ ਕਰਕੇ, ਤੇ ਉਹਦੇ ਬਹੁਤ ਸਾਰੇ ਦੋਸਤ ਸੀ, ਤੇ ਹੁਣ ਗ੍ਰੀਸ਼ਮਾ ਇਹ ਚੁਣਾਵ ਕਰ ਲੈਂਦੀ ਆ। ਸ਼ੈਰਨ ਰਾਜ ਨਾਮ ਦੇ ਲੜਕੇ ਨੂੰ ਇਸ ਕੰਮ ਲਈ ਚੁਣਿਆ ਜਾਂਦਾ, ਪਰ ਇਹਦਾ ਇੱਕ ਕਾਰਨ ਹੋਰ ਵੀ ਹੈ। ਸ਼ੈਰਨ ਰਾਜ ਤੇ ਗ੍ਰੀਸ਼ਮਾ, ਇਹਨਾਂ ਦੋਨਾਂ ਨੌਜਵਾਨਾਂ ਦੇ ਪਰਿਵਾਰ ਇੱਕ ਦੂਸਰੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਨੇੜਲੇ ਸੰਬੰਧ ਨੇ, ਇੱਕ ਦੂਸਰੇ ਦੇ ਘਰੇ ਅਕਸਰ ਆਉਣਾ ਜਾਣਾ ਵਾ। ਤੇ ਗ੍ਰੀਸ਼ਮਾ ਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਕਿ ਸ਼ੈਰਨ ਰਾਜ ਅੰਦਰ ਹੀ ਅੰਦਰ ਉਹਨੂੰ ਪਿਆਰ ਕਰਦਾ, ਪਸੰਦ ਕਰਦਾ ਵਾ। ਤਾਂ ਹੁਣ ਗ੍ਰੀਸ਼ਮਾ ਆਪਣੀ ਇਸੇ ਪਲਾਨ ਦੇ ਅਕੋਰਡਿੰਗ ਸ਼ੈਰਨ ਰਾਜ ਦੇ ਨਾਲ ਆਪਣੀ ਨੇੜਤਾ ਹੋਰ ਵੀ ਵਧਾਉਣਾ ਸ਼ੁਰੂ ਕਰਦੀ ਆ। ਆਪਣੀਆਂ ਮਿਲਣੀਆਂ, ਫੋਨ ਦੇ ਉੱਪਰ ਗੱਲਾਂ ਜ਼ਿਆਦਾ ਵੱਧਦੀਆਂ ਨੇ। ਇਹ ਸਿਰਫ ਇੱਕ ਦੋਸਤੀ ਨਹੀਂ ਰਹਿਣੀ। ਸ਼ੈਰਨ ਰਾਜ ਨੂੰ ਉਹਦਾ ਪਤੀ ਬਣਨਾ ਪਊਗਾ ਤੇ ਫਿਰ ਉਹਨੂੰ ਮਰਨਾ ਪਊਗਾ। ਤਾਂ ਇੱਕ ਪਤੀ ਬਣਨ ਦੇ ਲਈ ਕੁਝ ਕੰਡੀਸ਼ਨਸ ਨੇ। ਪਤੀ ਪਤਨੀ ਦੇ ਵਿਚਕਾਰ ਇੱਕ ਤਾਂ ਸਰੀਰਕ ਸੰਬੰਧ ਹੋਣਗੇ ਤੇ ਦੂਸਰਾ ਉਹ ਸਾਰੀਆਂ ਧਾਰਮਿਕ ਤੇ ਸਮਾਜਿਕ ਰਿਚੁਅਲਸ, ਟ੍ਰੈਡੀਸ਼ਨਸ ਪੂਰੀਆਂ ਹੋਣਗੀਆਂ, ਉਹ ਸਾਰੇ ਰੀਤੀ ਰਿਵਾਜ ਵੀ ਕੀਤੇ ਜਾਣਗੇ। ਤਾਂ ਹੁਣ ਹੌਲੀ-ਹੌਲੀ ਗ੍ਰੀਸ਼ਮਾ ਤੇ ਸ਼ੈਰਨ ਰਾਜ ਦੇ ਵਿਚਕਾਰ ਸਰੀਰਕ ਸੰਬੰਧ ਬਣ ਜਾਂਦੇ ਆ। ਹੁਣ ਗੱਲ ਬਚੀ ਆ ਬਾਕੀ ਦੇ ਰੀਤੀ ਰਿਵਾਜਾਂ ਦੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਿਲਕੁਲ ਅਣਭੋਲ ਸ਼ੈਰਨ ਰਾਜ, ਜਿਹਨੂੰ ਲੱਗ ਰਿਹਾ ਕਿ ਇਹ ਸਿਰਫ ਇੱਕ ਮਜ਼ਾਕ ਚੱਲ ਰਿਹਾ, ਪਰ ਗ੍ਰੀਸ਼ਮਾ ਇਹਨਾਂ ਮਜ਼ਾਕਾਂ ਦੇ ਝੂਠ ਦੇ ਪਿੱਛੇ ਸ਼ੈਰਨ ਰਾਜ ਤੋਂ ਆਪਣੇ ਗਲ ਦੇ ਵਿੱਚ ਮੰਗਲ ਸੂਤਰ ਪਵਾ ਲੈਂਦੀ ਆ, ਕਦੇ ਸੰਧੂਰ ਲਵਾ ਲੈਂਦੀ ਆ ਤੇ ਕਦੇ ਕੁਝ ਅੰਗੂਠੀਆਂ, ਜਿਨ੍ਹਾਂ ਨੂੰ ਉਹਨੇ ਖੁਦ ਹੀ ਅੰਗੇਜਮੈਂਟ ਰਿੰਗਸ ਦਾ ਨਾਮ ਦਿੱਤਾ, ਇੱਕ ਦੂਸਰੇ ਦੇ ਉਹ ਪਾ ਦਿੰਦੇ ਆ। ਸ਼ੈਰਨ ਰਾਜ ਨੂੰ ਇਹ ਲੱਗਦਾ ਕਿ ਗ੍ਰੀਸ਼ਮਾ ਬਸ ਸਿਰਫ ਇੱਕ ਮਜ਼ਾਕੀਆ ਲੜਕੀ ਆ ਤੇ ਉਹ ਸਭ ਕੁਝ ਇਹ ਮਜ਼ਾਕ ਵਿੱਚ ਕਰ ਰਹੀ ਆ। ਪਰ ਦੂਸਰੇ ਪਾਸੇ ਗ੍ਰੀਸ਼ਮਾ ਦੇ ਅਕੋਰਡਿੰਗ ਸਰੀਰਕ ਸੰਬੰਧ ਬਣ ਚੁੱਕੇ ਆ ਤੇ ਇਹ ਸਾਰੇ ਰੀਤੀ ਰਿਵਾਜ ਪੂਰੇ ਹੋ ਚੁੱਕੇ ਆ। ਤੇ ਹੁਣ ਭਾਵੇਂ ਕਿ ਸਮਾਜ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਨਹੀਂ ਪਤਾ, ਪਰ ਅਸਲ ਦੇ ਵਿੱਚ ਧਾਰਮਿਕ ਰੀਤੀ ਰਿਵਾਜਾਂ ਦੇ ਅਕੋਰਡਿੰਗ ਵੀ ਸ਼ੈਰਨ ਰਾਜ ਉਹਦਾ ਪਤੀ ਬਣ ਚੁੱਕਿਆ। ਹੁਣ ਸਿਰਫ ਇੱਕ ਕੰਡੀਸ਼ਨ ਬਾਕੀ ਆ, ਉਹ ਹੈ ਸਿਤਾਰਿਆਂ ਤੇ ਕੁੰਡਲੀ ਦੇ ਅਨੁਸਾਰ ਸ਼ੈਰਨ ਰਾਜ ਦਾ ਮਰ ਜਾਣਾ। ਤੇ ਹੁਣ ਜਦੋਂ ਵੀ ਸ਼ੈਰਨ ਰਾਜ ਉਹਨੂੰ ਘਰੇ ਉਹਦੇ ਆ ਕੇ ਮਿਲਦਾ, ਤਾਂ ਗ੍ਰੀਸ਼ਮਾ ਉਹਨੂੰ ਇੱਕ ਖਾਸ ਤੌਰ ਦੇ ਉੱਪਰ ਬਣਾਇਆ ਆਯੁਰਵੈਦਿਕ ਜੂਸ ਦੇਣਾ ਸ਼ੁਰੂ ਕਰਦੀ ਆ। ਸ਼ੈਰਨ ਰਾਜ ਨੂੰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਦਿਖਦਾ, ਕੋਈ ਸਾਜ਼ਿਸ਼ ਨਹੀਂ ਦਿਖਦੀ।
ਪਰ ਹੌਲੀ-ਹੌਲੀ ਕਰਕੇ ਦਿਨ ਲੰਘਦੇ ਜਾਂਦੇ ਆ ਤੇ ਸ਼ੈਰਨ ਰਾਜ ਗ੍ਰੀਸ਼ਮਾ ਦੇ ਹੱਥੋਂ ਉਹ ਆਯੁਰਵੈਦਿਕ ਜੂਸ ਪੀਂਦਾ ਜਾਂਦਾ। ਜਿਉਂ-ਜਿਉਂ ਉਹ ਜੂਸ ਉਹਦੇ ਅੰਦਰ ਸਰੀਰ ਵਿੱਚ ਪਹੁੰਚਦਾ ਤਾਂ ਉਹਦੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾਂਦੀ ਆ। ਉਹਨੂੰ ਸਾਹ ਲੈਣ ਵਿੱਚ ਤਕਲੀਫ ਹੁੰਦੀ ਆ, ਉਹਦੇ ਅਲੱਗ-ਅਲੱਗ ਸਰੀਰ ਦੇ ਅੰਗ ਬਹੁਤ ਜ਼ਿਆਦਾ ਦਰਦ ਫੀਲ ਕਰਦੇ ਆ। ਫਾਈਨਲੀ ਦਿਨ ਆਉਂਦਾ 14 ਅਕਤੂਬਰ 2022 ਦਾ। ਇਸ ਦਿਨ ਸ਼ੈਰਨ ਦੀ ਹਾਲਤ ਬਹੁਤ ਜ਼ਿਆਦਾ ਵਿਗੜਦੀ ਆ ਤੇ ਉਹਨੂੰ ਤਿਰੂਵਨੰਤਪੁਰਮ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਪਰਿਵਾਰ ਵਾਲੇ ਉਹਦੇ ਸਾਰੇ ਬਲੱਡ ਟੈਸਟ ਕਰਵਾਉਂਦੇ ਆ, ਪਰ ਹਾਲਤ ਇੰਨੀ ਬੁਰੀ ਹੋਣ ਦੇ ਬਾਵਜੂਦ ਉਹਦੀ ਕਿਸੇ ਵੀ ਰਿਪੋਰਟ ਦੇ ਵਿੱਚ ਕੁਝ ਵੀ ਖਾਸ ਗਲਤ ਨਹੀਂ ਆਉਂਦਾ। ਥੋੜੇ ਘੰਟਿਆਂ ਤੋਂ ਬਾਅਦ ਉਹਨੂੰ ਉੱਥੋਂ ਛੁੱਟੀ ਮਿਲਦੀ ਆ, ਪਰ ਅਗਲੇ ਹੀ ਦਿਨ ਉਹਦੀ ਹਾਲਤ ਬਹੁਤ ਜ਼ਿਆਦਾ ਵਿਗੜ ਜਾਂਦੀ ਆ ਤੇ ਇਸ ਵਾਰ ਉਹਨੂੰ ਡਾਕਟਰ ਭਰਤੀ ਕਰਦੇ ਆ ICU ਦੇ ਵਿੱਚ। ਉਹਨੂੰ ਸਾਹ ਲੈਣ ਦੇ ਵਿੱਚ ਬਹੁਤ ਜ਼ਿਆਦਾ ਤਕਲੀਫ ਆ, ਉਹਦੇ ਸਰੀਰ ਦੇ ਸਾਰੇ ਅੰਗਾਂ ਦੇ ਵਿੱਚ ਬਹੁਤ ਭਿਆਨਕ ਦਰਦ ਉੱਠ ਰਿਹਾ ਵਾ। ਪੂਰੇ 11 ਦਿਨ ਜ਼ਿੰਦਗੀ ਤੇ ਮੌਤ ਦੇ ਨਾਲ ਜੂਝਣ ਤੋਂ ਬਾਅਦ ਫਾਈਨਲੀ 25 ਅਕਤੂਬਰ 2022 ਦੇ ਦਿਨ ਸ਼ੈਰਨ ਇਸ ਦੁਨੀਆ ਤੋਂ ਵਿਦਾ ਹੋ ਜਾਂਦਾ। ਜਦੋਂ ਉਹਦਾ ਪੋਸਟਮਾਰਟਮ ਕਰਵਾਇਆ ਜਾਂਦਾ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਅਕੋਰਡਿੰਗ ਉਹਦੇ ਅੰਦਰੂਨੀ ਸਾਰੇ ਦੇ ਸਾਰੇ ਅੰਗ ਕੰਮ ਕਰਨਾ ਬੰਦ ਕਰ ਚੁੱਕੇ ਸੀ ਤੇ ਡਾਕਟਰਸ ਦੇ ਮੁਤਾਬਕ ਉਹਨੂੰ ਕੋਈ ਖਾਸ ਤਰ੍ਹਾਂ ਦਾ ਜ਼ਹਿਰ ਦਿੱਤਾ ਗਿਆ, ਜਿਹੜਾ ਕਿ ਉਹਨੂੰ ਬਹੁਤ ਹੌਲੀ-ਹੌਲੀ ਬਹੁਤ ਜ਼ਿਆਦਾ ਦਿਨਾਂ ਦੇ ਵਿੱਚ ਤੇ ਘੱਟ ਮਾਤਰਾ ਦੇ ਵਿੱਚ ਦਿੱਤਾ ਗਿਆ। ਪਰਿਵਾਰ ਵਾਲੇ ਹੈਰਾਨ ਨੇ ਕਿ ਉਹਨਾਂ ਦੇ ਇੱਕ ਸਧਾਰਨ ਜ਼ਿੰਦਗੀ ਜਿਉਣ ਵਾਲੇ ਇਸ ਪੜ੍ਹੇ ਲਿਖੇ ਲੜਕੇ ਦੇ ਨਾਲ ਕਿਹਦਾ ਇੰਨਾ ਵੈਰ ਹੋ ਸਕਦਾ ਕਿ ਉਹ ਉਹਦੀ ਜਾਨ ਲੈਣ ਤੱਕ ਆਮਾਦਾ ਹੋ ਜੇ। ਪਰ ਇੱਥੇ ਸ਼ੈਰਨ ਦਾ ਬ੍ਰਦਰ ਪਰਿਵਾਰ ਵਾਲਿਆਂ ਨੂੰ ਇੱਕ ਹੋਰ ਗੱਲ ਦੱਸਦਾ, ਉਹ ਇਹ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ ਗ੍ਰੀਸ਼ਮਾ ਉਹਨੂੰ ਕਿਸੇ ਖਾਸ ਤਰ੍ਹਾਂ ਦਾ ਆਯੁਰਵੈਦਿਕ ਜੂਸ ਦੇ ਰਹੀ ਸੀ, ਕਿਉਂਕਿ ਆਪਣੀ ਜ਼ਿੰਦਗੀ ਦੇ ਅਖੀਰਲੇ ਕੁਝ ਮਹੀਨੇ ਸ਼ੈਰਨ ਨੇ ਜ਼ਿਆਦਾਤਰ ਗ੍ਰੀਸ਼ਮਾ ਦੇ ਨਾਲ ਹੀ ਗੁਜ਼ਾਰੇ, ਤਾਂ ਇਸ ਕਾਰਨ ਪਰਿਵਾਰ ਵਾਲਿਆਂ ਦਾ ਸ਼ੱਕ ਵੀ ਸਿੱਧਾ ਗ੍ਰੀਸ਼ਮਾ ਦੇ ਉੱਪਰ ਜਾਂਦਾ। ਤਾਂ ਹੁਣ ਪੁਲਿਸ ਵਾਲੇ ਗ੍ਰੀਸ਼ਮਾ ਤੇ ਉਹਦੇ ਮਾਤਾ-ਪਿਤਾ ਤੋਂ ਸਖਤੀ ਦੇ ਨਾਲ ਪੁੱਛ ਪੜਤਾਲ ਕਰਦੇ ਆ। ਤਾਂ ਪਰਿਵਾਰ ਵਾਲੇ ਹਾਲਾਂਕਿ ਸ਼ੈਰਨ ਦੀ ਮੌਤ ਦੇ ਬਾਰੇ ਤਾਂ ਕੁਝ ਜ਼ਿਆਦਾ ਨਹੀਂ ਕਹਿ ਸਕੇ, ਪਰ ਇੱਥੇ ਉਹ ਉਹਨਾਂ ਹੀ ਪੰਡਤ ਜੀ ਦੁਆਰਾ ਗ੍ਰੀਸ਼ਮਾ ਦੇ ਸਿਤਾਰੇ ਤੇ ਉਹਦੀ ਕੁੰਡਲੀ ਦੇ ਬਾਰੇ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਦੇ ਬਾਰੇ ਦੇ ਵਿੱਚ ਪੁਲਿਸ ਨੂੰ ਦੱਸ ਦਿੰਦੇ ਆ। ਗ੍ਰੀਸ਼ਮਾ ਦੇ ਪਹਿਲੇ ਵਿਆਹ ਵਾਲਾ ਪਤੀ ਦੀ ਮੌਤ ਹੋਊਗੀ ਤੇ ਫਿਰ ਉਹਦਾ ਦੂਸਰਾ ਵਿਆਹ ਸਫਲ ਹੋਊਗਾ। ਥੋੜੀ ਹੋਰ ਇਨਵੈਸਟੀਗੇਸ਼ਨ ਕਰਨ ਦੇ ਉੱਪਰ ਪੁਲਿਸ ਨੂੰ ਉਸ ਇੰਡੀਅਨ ਆਰਮੀ ਦੇ ਆਫੀਸਰ ਦੁਆਰਾ ਭੇਜੇ ਹੋਏ ਰਿਸ਼ਤੇ ਦੇ ਬਾਰੇ 'ਚ ਵੀ ਪਤਾ ਲੱਗਦਾ ਤੇ ਹੁਣ ਪੁਲਿਸ ਦੇ ਸਾਹਮਣੇ ਇਹ ਪੂਰੀ ਦੀ ਪੂਰੀ ਕਹਾਣੀ ਚਿੱਟੇ ਦਿਨ ਦੀ ਤਰ੍ਹਾਂ ਸਾਫ਼ ਹੋ ਜਾਂਦੀ ਆ ਕਿ ਉਸ ਇੰਡੀਅਨ ਆਰਮੀ ਦੇ ਆਫੀਸਰ ਦੇ ਨਾਲ ਵਿਆਹ ਕਰਾਉਣ ਦੇ ਲਾਲਚ ਦੇ ਵਿੱਚ ਤੇ ਕਿਉਂਕਿ ਪੰਡਤ ਜੀ ਦੁਆਰਾ ਜੇ ਉਹ ਪਹਿਲਾ ਪਤੀ ਬਣਦਾ ਤਾਂ ਉਹਦੀ ਮੌਤ ਹੋਣੀ ਨਿਸ਼ਚਿਤ ਆ। ਹਾਲਾਂਕਿ ਇਹ ਕਿਸ ਹੱਦ ਤੱਕ ਪੋਸੀਬਲ ਅੱਜ ਦੀ ਸਾਇੰਸ ਟੈਕਨੋਲੋਜੀ ਦੀ ਦੁਨੀਆ 'ਚ, ਇਹ ਇੱਕ ਅਲੱਗ ਡਿਬੇਟ ਦਾ ਮੁੱਦਾ ਵਾ, ਪਰ ਕਿਉਂਕਿ ਇਹ ਪਰਿਵਾਰ ਇਸ ਚੀਜ਼ ਦੇ ਉੱਪਰ ਬਹੁਤ ਜ਼ਿਆਦਾ ਵਿਸ਼ਵਾਸ ਰੱਖਦਾ ਸੀ, ਤਾਂ ਇਹ ਕਲੀਅਰ ਹੋਇਆ ਕਿ ਸ਼ੈਰਨ ਰਾਜ ਨੂੰ ਸਿਰਫ ਬਲੀ ਦੀ ਵੇਦੀ ਦੇ ਉੱਪਰ ਚੜਾਏ ਜਾਣ ਵਾਲਾ ਇੱਕ ਬੱਕਰਾ ਬਣਾਇਆ ਗਿਆ ਤੇ ਉਹਦੀ ਹੱਤਿਆ ਕੀਤੀ ਗਈ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੋ ਡਿਫਰੈਂਟ ਕੇਸਾਂ ਦੇ ਬਿਲਕੁਲ ਦੋ ਡਿਫਰੈਂਟ ਫੈਸਲਿਆਂ ਦੀ। ਅਦਾਲਤ ਨੇ ਗ੍ਰੀਸ਼ਮਾ ਨੂੰ ਸਜ਼ਾਏ ਮੌਤ ਦਿੱਤੀ ਕਿਉਂਕਿ ਉਹਨਾਂ ਨੇ ਇਸ ਕੇਸ ਨੂੰ rarest of rare case the category ਦੇ ਵਿੱਚ ਰੱਖਿਆ। ਉਹਦੇ ਕਾਰਨ ਕੁਝ ਖਾਸ ਨੇ। ਉਹਨਾਂ ਦੇ ਵਿੱਚੋਂ ਪਹਿਲਾ ਇਹ ਹੈ ਕਿ ਜਿੱਥੇ ਪਹਿਲੇ ਕੇਸ ਦੇ ਵਿੱਚ ਦੋਸ਼ੀ ਨੇ ਇੱਕਦਮ ਹੀ ਹਮਲਾ ਕੀਤਾ, ਪਰ ਇਸ ਕੇਸ ਦੇ ਵਿੱਚ ਗ੍ਰੀਸ਼ਮਾ ਨੇ ਇਹ ਸਭ ਕੁਝ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਤੇ ਉਹਨੂੰ ਉਹਨੇ ਬਹੁਤ ਲੰਬੇ ਟਾਈਮ ਤੋਂ ਪਲਾਨ ਕੀਤਾ ਹੋਇਆ ਸੀ। ਅਗਲੀ ਚੀਜ਼ ਇਹਦੇ ਵਿੱਚ ਇਹ ਹੈ ਕਿ ਇਸ ਕੇਸ ਦੇ ਵਿੱਚ ਗ੍ਰੀਸ਼ਮਾ ਦੁਆਰਾ ਸ਼ੈਰਨ ਰਾਜ ਨੂੰ ਇੱਕ ਬਹੁਤ ਹੀ ਹੌਲੀ ਤੇ ਪੇਨਫੁਲ, ਦਰਦਨਾਕ ਮੌਤ ਦਿੱਤੀ ਗਈ। ਇਸ ਤੋਂ ਵੀ ਅਹਿਮ ਖੁਲਾਸੇ ਇਸ ਤੋਂ ਅੱਗੇ ਹੁੰਦੇ ਆ, ਜਦੋਂ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਲੇ ਪੁਲਿਸ ਅਫਸਰਾਂ ਨੇ ਕੁਝ ਮੀਡੀਆ ਚੈਨਲਸ ਨੂੰ ਇਹ ਦੱਸਿਆ ਕਿ ਜਦੋਂ ਉਹ ਗ੍ਰੀਸ਼ਮਾ ਨੂੰ ਇੰਟਰੋਗੇਟ ਕਰ ਰਹੇ ਸੀ ਤਾਂ ਗ੍ਰੀਸ਼ਮਾ ਨੇ ਇਹ ਬੋਲਿਆ ਕਿ ਤੁਸੀਂ ਮੇਰਾ ਜ਼ਿਆਦਾ ਕੁਝ ਨਹੀਂ ਵਿਗਾੜ ਸਕਦੇ, ਜ਼ਿਆਦਾ ਤੋਂ ਜ਼ਿਆਦਾ ਮੈਨੂੰ ਉਮਰ ਕੈਦ ਹੋ ਜਾਊਗੀ, 24 ਸਾਲ ਦੀ ਮੇਰੀ ਉਮਰ ਆ ਤੇ 38 ਸਾਲ ਦੀ ਉਮਰ ਤੱਕ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਊਂਗੀ ਤੇ ਆਪਣੀ ਨਾਰਮਲ ਜ਼ਿੰਦਗੀ ਜਿਉਣਾ ਸ਼ੁਰੂ ਕਰ ਦੂੰਗੀ। ਤਾਂ ਜਿੱਥੇ ਇੱਕ ਅਦਾਲਤ ਨੇ ਆਰਜੀ ਕਾਰ ਹਸਪੀਟਲ ਦੀ ਉਸ ਟ੍ਰੇਨੀ ਡਾਕਟਰ ਦੇ ਨਾਲ ਹੋਏ ਇੰਨੇ ਵੱਡੇ ਟੌਰਚਰ, ਰੇਪ ਤੇ ਕਤਲ ਦੇ ਮਾਮਲੇ ਦੇ ਵਿੱਚ ਦੋਸ਼ੀ ਨੂੰ ਸਿਰਫ ਉਹਦੀ ਇੱਕ ਮੂਮੈਂਟ ਦੀ ਮੈਡਨੈਸ ਦਾ ਸ਼ਿਕਾਰ ਦੱਸਿਆ, ਪਰ ਦੂਸਰੇ ਪਾਸੇ ਗ੍ਰੀਸ਼ਮਾ ਨੂੰ ਉਹਨਾਂ ਨੇ ਇੱਕ ਬਹੁਤ ਹੀ ਕੋਲਡ ਬਲੱਡਡ ਕਾਤਲ ਦੇ ਰੂਪ ਦੇ ਵਿੱਚ ਦਿਖਾਇਆ ਤੇ ਇਸੇ ਕਾਰਨ ਉਹਨੂੰ ਸਜ਼ਾਏ ਮੌਤ ਮਿਲੀ। ਤੁਹਾਡਾ ਇਹਨਾਂ ਦੋਨਾਂ ਕੇਸਾਂ ਦੇ ਬਾਰੇ ਤੇ ਇਹਨਾਂ ਦੇ ਬਾਰੇ ਆਏ ਹੋਏ ਫੈਸਲਿਆਂ ਦੇ ਬਾਰੇ ਦੇ ਵਿੱਚ ਕੀ ਵਿਚਾਰ ਨੇ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਭੇਜਿਓ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।